ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਦੱਸ ਦਈਏ, ਪਿੰਡ ਘੁਰਕਾ ਵਿੱਚ ਪੀਰ ਬਾਬਾ ਸ਼ੇਰ ਸ਼ਾਹ ਵਲੀ ਦਾ ਮੇਲਾ ਹਰ ਸਾਲ ਦੀ ਹੀ ਤਰ੍ਹਾਂ ਬੜੀ ਧੂਮ-ਧਾਮ ਨਾਲ ਲਗਾਇਆ ਜਾਂਦਾ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਵੱਲੋਂ ਇੱਥੇ ਖਾਸ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਦੂਰੋਂ ਨੇੜੋਂ ਸੰਗਤਾਂ ਆ ਕੇ ਇੱਥੇ ਲੰਗਰ ਛਕਦੀਆਂ ਹਨ ਔਰ ਬਾਬਾ ਜੀ ਦੇ ਦਰਸ਼ਨ ਕਰਦੀਆਂ ਹਨ। ਦੱਸ ਦਈਏ ਕਿ ਇਸ ਮੇਲੇ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਸਾਬਕਾ ਐਮਐਲਏ Fazilka ਦਵਿੰਦਰ ਘੁਬਾਇਆ ਪਹੁੰਚੇ ਅਤੇ ਦਵਿੰਦਰ ਘੁਬਾਇਆ ਨੇ ਦੱਸਿਆ ਕਿ ਨਸ਼ੇ ਦੀ ਦਲਦਲ ਵਿੱਚ ਨੌਜਵਾਨ ਫਸ ਰਹੇ ਹਨ, ਉਹਨਾਂ ਨੂੰ ਕਬੱਡੀ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਰਵਾਇਤੀ ਖੇਡਾਂ ਵੱਲ ਨੂੰ ਧਿਆਨ ਦੇਣਾ ਚਾਹੀਦਾ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਦਾ ਵੀ ਬਿਆਨ ਆਇਆ ਸਾਹਮਣੇ, ਉਹਨਾਂ ਦੱਸਿਆ ਕਿ ਇਹ ਮੇਲੇ ਵਿੱਚ ਹਰ ਤਰ੍ਹਾਂ ਦੇ ਮਨਿਆਰੀ ਦਾ ਸਮਾਨ, ਜਲੇਬੀ, ਜੋ ਕਿ ਤਸਵੀਰਾਂ ਵਿੱਚ ਦੇਖ ਰਹੇ ਹੋ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਮੇਲਾ ਬੜੇ ਪੁਰਾਣੇ ਸਮੇਂ ਤੋਂ ਲੱਗ ਰਿਹਾ ਹੈ।
ਕਹਿੰਦੇ ਐਮਪੀ ਦੀ ਚੋਣ ਜਿੱਤੀ ਆ, ਬਹੁਤ ਬਹੁਤ ਵਧਾਈਆਂ। ਸਾਡੇ ਐਮਐਲਏ ਸਾਹਿਬ ਸਾਡੇ ਦਰਮਿਆਨ ਪੁੱਜ ਚੁੱਕੇ ਆ। ਉਧਰਲੇ ਪਾਸੇ ਫੇਰ ਕਹਿੰਦੇ ਕਬੱਡੀ ਸਾਬੂ ਵਾਲੀਆਂ, ਆਹ ਜੀਤੂ ਭਾਰਿਆ, ਆਹ ਮੇਰੇ ਮਿੱਤਰੋ ਜੀਤੂ ਦੀ ਪੈਂਦੀ ਕਬੱਡੀ।
ਨੰਬਰ ਰੇਡਰ ਦਾ, ਨੰਬਰ ਘੁਰਕੇ ਦਾ।
ਨੰਬਰ ਘੁਰਕੇ ਦੇ ਖਾਤੇ ਦੇ ਵਿੱਚ ਆ। ਅਗਲੀ ਕਬੱਡੀ ਪਾਉਣ ਦੇ
ਆ ਮੁੰਡਿਆ ਘੁਰਕੇ ਵਾਲੇ ਛਾਏ ਹੋਏ ਆ।
ਤਾਂ ਮੇਲਾ ਲੱਗਿਆ ਜੀ ਇੱਥੇ।
ਹਾਂਜੀ।
ਕਿਵੇਂ ਰਿਹਾ ਤੁਹਾਡਾ ਕੰਮ?
ਬਹੁਤ ਵਧੀਆ ਜੀ।
ਗਰਮੀ ਬਹੁਤ ਹੈ ਜੀ।
ਗਰਮੀ ਤਾਂ ਬਹੁਤ ਹੈ ਜੀ।
ਬਾਬੇ ਨੇ ਕੀਤੀ ਨਹੀਂ ਮਿਹਰ?
ਬਾਬੇ ਨੇ ਮਿਹਰ 2 ਦਿਨ ਪਹਿਲਾਂ ਕਰ।
2 ਦਿਨ ਪਹਿਲਾਂ ਕਰਤੀ ਬਾਬੇ ਨੇ ਮਿਹਰ। ਐਡਵਾਂਸ ਕਰਤੀ।
ਹੋ ਸਕਦਾ ਰਾਤ ਨੂੰ ਹੋ ਜੇ।
ਹਾਂ, ਇਹ ਵੀ ਗੱਲ ਤੁਹਾਡੀ ਸਹੀ ਹੈ। ਤਾਂ ਤੁਸੀਂ ਆ ਗਾਨੀਆਂ, ਛੱਲੇ, ਇਹ ਤੁਸੀਂ ਸੇਲ ਕਰਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਮੈਂ ਨਾ ਇੱਕ ਚੀਜ਼ ਹੋਰ ਇੱਥੇ ਦੇਖੀ ਇਸ ਵਾਰੀ, ਮੈਂ ਅੱਗੇ ਪਹਿਲਾਂ ਵੀ ਆਉਣਾ ਹੈ ਇਸ ਮੇਲੇ ਤੇ।
ਅੱਛਾ ਜੀ।
ਸੰਗਤ ਇਸ ਵਾਰ ਜ਼ਿਆਦਾ ਪਹਿਲਾਂ ਨਾਲੋਂ।
ਹਾਂ, ਅੱਗੇ ਨਾਲੋਂ ਸੰਗਤ।
ਹੈਗਾ ਨਾ ਜੀ ਫਰਕ? ਮੇਲਾ ਪਹਿਲਾਂ ਨਾਲੋਂ ਵੱਡਾ ਲੱਗਿਆ ਜੀ। ਜੀ।
ਅੱਗੇ ਅੱਗੇ ਵੱਧਦਾ ਹੀ ਆ ਨਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਇੱਕ ਜਿਹੜਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ, ਮੈਂ ਉਹਦੇ ਨਾਲ ਸਹਿਮਤ ਹਾਂ। ਮੈਂ ਨਹੀਂ ਕਹਿੰਦਾ ਕਿ ਕਿਸਾਨ ਮਜ਼ਦੂਰ ਜਿੰਦਾਬਾਦ, ਏਕਤਾ ਜਿੰਦਾਬਾਦ, ਇਹ ਮਾੜਾ ਹੈ। ਮੈਂ ਕਹਿੰਦਾ ਚੰਗਾ ਹੈ, ਮਾੜਾ ਮੈਂ ਨਹੀਂ ਕਹਿੰਦਾ। ਪਰ ਮਜ਼ਦੂਰ ਦੇ ਨਾਲ, ਸਾਡੇ ਨਾਲ, ਮਜ਼ਦੂਰ ਦੇ ਨਾਲ ਥੋੜ੍ਹਾ ਜਿਹਾ ਵਿਤਕਰਾ ਚੱਲ ਰਿਹਾ ਹੈ। ਮੈਨੂੰ ਜਿਹੜਾ ਵਾਰ-ਵਾਰ ਗੱਲ ਖਾਈ ਜਾ ਰਹੀ ਹੈ ਕਿ ਇਹਨੂੰ ਮੈਂ ਤੋੜਨਾ ਨਹੀਂ ਚਾਹੁੰਦਾ, ਇਹਨੂੰ ਮੈਂ ਜੋੜੀ ਰੱਖਣਾ ਚਾਹੁੰਦਾ। ਪਰ ਜੇਕਰ ਕਿਸਾਨ ਵੀਰ ਮਜ਼ਦੂਰ ਦੀ ਗੱਲ ਕਰਨਗੇ ਤਾਂ, ਨਹੀਂ ਤਾਂ ਮੈਂ ਕੁਛ ਦਿਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਰੱਖਾਂਗਾ ਪਿੰਡ ਘੁਰਕਾ ਦੇ ਵਿੱਚ। ਜਿੰਨਾ ਕੁ ਮੇਰੇ ਕੋਲ ਪੁੱਜ ਸਾਰ ਹੋਇਆ, ਮੈਂ ਓਨਾ ਕੁ ਕਰਾਂਗਾ। ਤੇ ਜੇ ਮੇਰੇ ਕਿਸੇ ਵੀਰਾਂ ਦਾ ਮੈਨੂੰ ਸਹਿਯੋਗ ਮਿਲਿਆ ਤਾਂ ਮੈਂ ਵੱਧ ਚੜ੍ਹ ਕੇ ਇੱਥੇ ਜਿਹੜਾ ਹੈ ਇਸ ਦੀ ਮੀਟਿੰਗ ਰੱਖਾਂਗਾ। ਤਾਂ ਇਹਦਾ ਮੈਂ ਵਿਤਕਰਾ ਜਿਹੜਾ ਮੈਂ ਦੱਸਾਂਗਾ ਵੀ ਇਹਦੇ 'ਚ ਮਜ਼ਦੂਰ ਦੇ ਨਾਲ ਵਿਤਕਰਾ ਕੀ। ਇਹ ਮੇਰੀ ਗੱਲ ਜਿਹੜੀ ਹੈ ਗੌਰ ਵੀ ਕਰ ਲੈਣ ਔਰ ਇਹ ਮੇਰਾ ਸੁਨੇਹਾ ਵੀ ਹੈ ਕਿ ਮੈਂ ਇਹ ਗੱਲ ਜ਼ਰੂਰ ਕਰਾਂ। ਇਹਦੇ 'ਚ ਮੈਂ ਕਿਸੇ ਦੇ ਹਿੱਤ ਦੀ ਜਾਂ ਕਿਸੇ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਸੰਯੁਕਤ ਦੀ ਗੱਲ ਕਰ ਰਿਹਾ ਵੀ ਜੇ ਸੰਯੁਕਤ ਚ ਰਹਿਣਾ ਹੈ ਤਾਂ ਫਿਰ ਗੱਲ ਆਪਾਂ ਸੰਯੁਕਤ ਦੀ ਕਰੀਏ।
ਉਹ ਰੱਖਦੇ ਸੀ ਉੱਚੀਆਂ ਉਹ ਵੀ ਪਾਣੀ ਭਰਦੇ
ਇੱਕ ਪਾੜਾ ਨਾਲ। ਇਹ ਗੱਲ ਮੇਰੀ ਹੈ।
ਅਸੀਂ ਇਹਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਖੇਤਰ ਦੇ ਵਿੱਚੋਂ ਇਹ ਸਾਨੂੰ ਸੜਕ ਬਣਾ ਕੇ ਦੇਣ ਤਾਂ ਚਾਰ ਚੰਦ ਲੱਗਣਗੇ ਤੇ ਇਹਨਾਂ ਦੀ ਬੱਲੇ ਬੱਲੇ ਜੈ ਜੈਕਾਰ ਹੋਵੇਗੀ, ਜੋ ਕਿ ਇਹਨਾਂ ਨੇ ਬਾਰਡਰ ਏਰੀਏ ਨੂੰ ਆਣ ਕੇ ਸੰਭਾਲਿਆ ਹੈ। ਬਹੁਤ ਬਹੁਤ ਇਹਨਾਂ ਸ਼ਬਦਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਵਿੰਦਰ ਸਿੰਘ ਘੁਬਾਇਆ ਨੂੰ ਲੱਖ ਲੱਖ ਮੇਲੇ ਦੀਆਂ ਵਧਾਈਆਂ, ਜਿਨ੍ਹਾਂ ਨੇ ਇਹਨਾਂ ਮੇਲੇ ਦੇ ਵਿੱਚ ਚੰਦ ਰੌਣਕਾਂ ਲਾਈਆਂ।
ਅੱਜ ਇੱਥੇ ਆ ਕੇ ਮੇਲਾ ਵੇਖ ਕੇ ਔਰ ਸਾਰੇ ਸਾਡੇ ਲੋਕਾਂ ਨੂੰ ਮਿਲ ਕੇ, ਔਰ ਉਸ ਤੋਂ ਵੱਡੀ ਖੁਸ਼ੀ ਹੈ ਕਿ ਇਸ ਬਾਰਡਰ ਪੱਟੀ ਦੇ ਲੋਕਾਂ ਨੇ ਕਬੱਡੀ ਦਾ ਜਿਹੜਾ ਟੂਰਨਾਮੈਂਟ ਕਰਾਇਆ ਔਰ ਜਿਹਦੇ ਨਾਲ ਮੈਂ ਸਮਝਦਾ ਕਿ ਨੌਜਵਾਨਾਂ ਨੂੰ ਪ੍ਰੇਰਨਾ ਮਿਲਦੀ ਹੈ ਔਰ ਨੌਜਵਾਨ ਜਿਹੜਾ ਨਸ਼ਿਆਂ ਤੋਂ ਹਟ ਕੇ ਖੇਡਾਂ ਦੇ ਵੱਲ ਲੱਗਦੇ ਆ ਔਰ ਉਹ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਸ ਗੱਲ ਦੀ ਹੋਈ।
ਇੱਕ ਸਰ, ਨੌਜਵਾਨ ਨਸ਼ੇ ਵੱਲ ਬਹੁਤ ਜ਼ਿਆਦਾ ਵਧ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਔਰ ਤੁਸੀਂ ਵੇਖਿਆ ਹੀ ਪਿਛਲੇ 2.5 ਸਾਲ ਆਮ ਆਦਮੀ ਦੀ ਸਰਕਾਰ 'ਚ ਪਿੰਡ-ਪਿੰਡ ਜਿਹੜਾ ਮੈਂ ਸਮਝਦਾ ਨਸ਼ਾ ਹੋ ਗਿਆ। ਸੋ ਇਹਨਾਂ ਦਾ ਕੰਟਰੋਲ ਜਿਹੜਾ ਨਸ਼ੇ ਤੇ ਬਿਲਕੁਲ ਖਤਮ ਹੋ ਚੁੱਕਿਆ ਹੈ ਔਰ ਹੁਣ ਲੋਕਾਂ ਨੇ ਸਾਨੂੰ ਫਿਰ ਸੇਵਾ ਦਾ ਮੌਕਾ ਦਿੱਤਾ ਹੈ, ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਐਮਪੀ ਬਣਾਇਆ ਹੈ। ਸੋ ਸਾਡੇ ਪੂਰੇ ਯਤਨ ਹੋਣਗੇ ਕਿ ਜਿਹੜਾ ਇਸ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਨੂੰ ਖਤਮ ਕੀਤਾ ਜਾਵੇ।